ਪੰਜਾਬੀ ਕੜੀ ਬਣਾਉਣ ਵਾਸਤੇ ਅੱਜ ਅਸੀਂ ਦੱਸਾਂਗੇ ਕਿ ਇਸ ਵਿੱਚ ਕੀ ਕੀ ਸਮਾਨ ਪਾਇਆ ਜਾਂਦਾ ਹੈ। ਤੁਸੀਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ। ਸਭ ਤੋਂ ਪਹਿਲੇ ਕੜੀ ਵਾਸਤੇ ਅਸੀਂ ਪਕੌੜੇ ਤਿਆਰ ਕਰ ਲਵਾਂਗੇ। 2 ਮੀਡੀਅਮ ਸਾਈਜ਼ ਦੇ ਪਿਆਜ਼, ਇੱਕ ਆਲੂ ਨੂੰ ਬਰੀਕ ਬਰੀਕ ਕੱਟ ਕੇ ਇਸ ਇੱਕ ਬਾਉਲ ਵਿੱਚ ਕੱਢ ਲਵਾਂਗੇ। ਬਾਉਲ ਵਿੱਚ ਕੱਢਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ 2 ਵੱਡੇ ਚਮਚ ਵੇਸਣ ਦੇ, 2 ਚਮਚ ਦਹੀਂ ਦੇ ਅਤੇ ਅੱਧਾ ਚਮਚ ਲਸਣ ਦਾ, ਅੱਧਾ ਚਮਚ ਨਮਕ, ਅੱਧਾ ਚਮਚ ਹਰੀਆਂ ਮਿਰਚਾਂ ਦਾ ਪੇਸਟ। ਇਸ ਨੂੰ ਅਸੀਂ ਪਾਣੀ ਦੇ ਨਾਲ ਹੌਲੀ-ਹੌਲੀ ਮਿਕਸ ਕਰਦੇ ਜਾਵਾਂਗੇ। ਮਿਕਸ ਕਰਨ ਤੋਂ ਬਾਅਦ ਅਸੀਂ ਇੱਕ ਬੈਟਰ ਤਿਆਰ ਕਰ ਲਵਾਂਗੇ। ਪਕੌੜਿਆਂ ਦਾ ਬੈਟਰ ਤਿਆਰ ਹੈ। ਅਸੀਂ ਇੱਕ ਕੜਾਈ ਵਿੱਚ ਤੇਲ ਗਰਮ ਕਰਕੇ ਉਸ ਵਿੱਚ ਹੌਲੀ-ਹੌਲੀ ਪਕੌੜੇ ਬਣਾਉਂਦੇ ਜਾਵਾਂਗੇ। ਹਲਕੇ ਬਰਾਊਨ ਪਕੌੜੇ ਕਰਨ ਤੋਂ ਬਾਅਦ ਅਸੀਂ ਇੱਕ ਪਲੇਟ ਵਿੱਚ ਸਾਰੇ ਪਕੌੜੇ ਕੱਢ ਲਵਾਂਗੇ। ਬਾਕੀ ਦੇ ਪਕੌੜੇ ਵੀ ਤਿਆਰ ਕਰਕੇ ਸਾਰੇ ਅਸੀਂ ਇੱਕ ਕੜੀ ਬਣਾਉਣ ਵਾਸਤੇ ਬੈਟਰ ਤਿਆਰ ਕਰਾਂਗੇ, ਜਿਸ ਵਿੱਚ ਅਸੀਂ ਲੱਸੀ ਦਾ ਇਸਤੇਮਾਲ ਕੀਤਾ ਹੈ। 2 ਗਲਾਸ ਲੱਸੀ ਦੇ ਲੈ ਕੇ ਇੱਕ ਬਾਉਲ ਵਿੱਚ, ਉਸ ਤੋਂ ਬਾਅਦ ਅਸੀਂ 2 ਵੱਡੇ ਚਮਚ ਵੇਸਣ ਦੇ ਪਾਏ, ਉਸ ਨੂੰ ਮਧਾਣੀ ਦੇ ਨਾਲ ਮਿਕਸ ਕਰ ਲਿਆ ਹੈ। ਅੱਛਾ ਪਤਲਾ ਘੋਲ ਬਣਾ ਲੈਣਾ ਹੈ ਕੜੀ ਵਾਸਤੇ। ਫਿਰ ਇੱਕ ਕੜਾਈ ਵਿੱਚ ਇੱਕ ਕੜਛੀ ਤੇਲ ਪਾ ਕੇ 1 ਚਮਚ ਅਦਰਕ ਦਾ ਪੇਸਟ, 1 ਚਮਚ ਲਸਣ ਦਾ ਪੇਸਟ, ਪਤਲੇ ਪਤਲੇ ਪਿਆਜ਼ ਕੱਟ ਕੇ ਅਸੀਂ ਇਸ ਨੂੰ ਗੋਲਡਨ ਬਰਾਊਨ ਕਰ ਲਵਾਂਗੇ। ਹਲਕਾ ਹਲਕਾ ਅਸੀਂ ਇਸ ਨੂੰ ਹਿਲਾਉਂਦੇ ਜਾਵਾਂਗੇ। ਮਸਾਲਾ ਬਣ ਕੇ ਤਿਆਰ ਹੈ। ਇਸ ਵਿੱਚ ਅਸੀਂ 1 ਚਮਚ ਨਮਕ, 1 ਚਮਚ ਮਿਰਚਾਂ ਦਾ ਪੇਸਟ, 1 ਚਮਚ ਹਲਦੀ ਤੇ 1 ਚਮਚ ਗਰਮ ਮਸਾਲਾ ਪਾ ਕੇ ਅਸੀਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਵਾਂਗੇ। ਹਲਕੇ ਹਲਕੇ ਹੱਥਾਂ ਨਾਲ ਹਿਲਾਉਂਦੇ ਜਾਵਾਂਗੇ। ਉਸ ਤੋਂ ਬਾਅਦ ਜੋ ਵੀ ਅਸੀਂ ਲੱਸੀ ਦਾ ਘੋਲ ਬਣਾ ਕੇ ਤਿਆਰ ਕੀਤਾ ਹੈ, ਉਸ ਨੂੰ ਅਸੀਂ ਕੜਾਈ ਵਿੱਚ ਪਾ ਦੇਵਾਂਗੇ। ਹੌਲੀ ਹੌਲੀ ਇਸ ਨੂੰ ਹਿਲਾਉਂਦੇ ਜਾਣਾ ਹੈ ਅਤੇ 2 ਗਿਲਾਸ ਪਾਣੀ ਦੇ ਹੋਰ ਵਿੱਚ ਐਡ ਕਰਕੇ ਅਸੀਂ ਇਸ ਨੂੰ ਪੱਕਣ ਲਈ ਰੱਖ ਦੇਵਾਂਗੇ। 45 ਮਿੰਟ ਅਸੀਂ ਇਸ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਕਿ ਵੇਸਣ ਕੱਚਾ ਨਾ ਰਹਿ ਜਾਏ। ਪੱਕਣ ਤੋਂ ਬਾਅਦ ਅਸੀਂ ਇਸ ਨੂੰ ਚੈੱਕ ਕਰ ਲਵਾਂਗੇ ਕਿ ਵੇਸਣ ਕੱਚਾ ਤਾਂ ਨਹੀਂ ਹੈ, ਬਣ ਕੇ ਤਿਆਰ ਹੈ। ਹੌਲੀ ਹੌਲੀ ਇਸ ਨੂੰ ਹਿਲਾ ਕੇ ਇਸ ਵਿੱਚ ਪਕੌੜੇ ਪਾ ਦੇਣੇ ਹਨ, ਜੋ ਕਿ ਅਸੀਂ ਤਿਆਰ ਕਰਕੇ ਰੱਖੇ ਸੀਗੇ। ਤੇ ਸਾਡੀ ਕੜੀ ਬਣ ਕੇ ਤਿਆਰ ਹੈ ਜੀ।